ਪਰਾਲੀ ਸਾੜਨ ਚ ਲੱਗੀਆਂ ਡਿਊਟੀਆਂ ਮੁਲਾਜ਼ਮਾਂ ਦੀਆਂ ਰੱਦ ਕਰੋ, ਰੱਦ ਕਰੋ, ਰੱਦ ਕਰੋ। ਮੁਲਾਜ਼ਮਾਂ ਤੇ ਵਾਧੂ ਬੋਝ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮਾਂ ਤੇ ਵਾਧੂ।
नमस्कार, The Information में एक बार फिर से आपका स्वागत है। हर बार किसानों द्वारा धान की फसल को उठा करके उसमें आग लगा दी जाती है, यानी पराली जलाने की समस्या। इस समस्या से निजात पाने के लिए सुप्रीम कोर्ट ने कहा है कि किसी भी हालत में पराली को आग नहीं लगेगी। पंजाब सरकार हर बार एम्प्लॉयज बिजली कर्मचारियों की भी ड्यूटी जिन खेतों में आग लगती है वहां लगा दी जाती है। एम्प्लॉयज फेडरेशन यानी सांझा मुलाजिम फ्रंट द्वारा इस फैसले का विरोध किया गया है। Fazilka सब डिवीजन से चालीस लोगों की ड्यूटी यह जानने में लगा दी गई है कि किस किसान ने अपने खेत में पराली को आग लगाई है। इसी के विरोध में आज प्रदर्शन हो रहा है।
ਆਏ ਸਾਲ ਡਿਊਟੀਆਂ ਲੱਗ ਜਾਂਦੀਆਂ ਨੇ ਸਾਡੀਆਂ ਪਰਾਲੀ ਸਾੜਨ 'ਚ, ਜਿਹੜੀਆਂ ਪਰਾਲੀ ਸੜਦੀਆਂ ਨੇ ਵੀ ਉਹਨਾਂ ਨੂੰ ਰੋਕਣ ਵਾਸਤੇ ਡਿਊਟੀਆਂ ਲੱਗਦੀਆਂ ਨੇ। ਸੋ ਪਿਛਲੀ ਵਾਰੀ ਵੀ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਤੁਸੀਂ ਇਹ ਡਿਊਟੀਆਂ ਸਾਡੀਆਂ ਨਾ ਲ- ਲਾਈਆਂ ਜਾਣ, ਕਿਉਂਕਿ ਪਹਿਲਾਂ ਹੀ ਮੁਲਾਜ਼ਮਾਂ ਤੇ ਬਹੁਤ ਬੋਝ ਹੈ।
ਹਾਂਜੀ।
ਤੁਹਾਨੂੰ ਵੀ ਪਤਾ ਹੈ, ਆ ਇਸ ਵਾਰੀ ਤਾਂ ਪਾਣੀ ਆਏ ਨੇ, ਜਿਵੇਂ ਬਹੁਤ ਖੰਭੇ ਟੇਢੇ ਹੋਏ ਨੇ, ਬਹੁਤ ਸਭ ਪ੍ਰਭਾਵਿਤ ਹੋਈ ਹੈ ਸਪਲਾਈ।
ਹਾਂਜੀ।
ਜਿੱਥੇ ਸਾਡੇ ਮੁਲਾਜ਼ਮਾਂ ਤੇ ਉਹ ਬੋਝ ਹੈ, ਉੱਥੇ ਇੱਕ ਨਵਾਂ ਬੋਝ ਪਾਇਆ ਜਾ ਰਿਹਾ ਹੈ ਵੀ ਪਰਾਲੀਆਂ ਜ਼ਿਮੀਂਦਾਰ ਸਾੜਦੇ ਆ, ਉਹਨਾਂ ਨੂੰ ਰੋਕਣ ਵਾਸਤੇ ਜੇ ਕੋਈ ਸਾੜਦਾ ਹੈ ਤਾਂ ਸਾਨੂੰ ਰਿਪੋਰਟ ਕੀਤੀ ਜਾਵੇ।
ਹਾਂਜੀ।
ਹਾਂ, ਉਹਦੇ ਵਿੱਚ ਅੱਜ ਧਰਨਾ ਸਾਡਾ ਇਸ ਗੱਲ ਕਰਕੇ ਸੀ, XEN ਸਾਹਿਬ ਨੂੰ ਦਸ ਤਰੀਕ ਨੂੰ ਅਸੀਂ ਇਹ ਮੈਮੋਰੰਡਮ ਦਿੱਤਾ ਸੀ ਵੀ ਤੁਸੀਂ ਡਿਊਟੀਆਂ ਸਾਡੀਆਂ ਨਾ ਲਾਈਆਂ ਜਾਣ, ਵੀ ਮਹਿਕਮੇ ਹੋਰ ਵੀ ਬੜੇ ਨੇ, ਉਹਨਾਂ 'ਚ ਕਲੈਰੀਕਲ ਸਟਾਫ ਹੈਗੇ ਨੇ, ਬਹੁਤ ਨੇ, ਕਿਉਂਕਿ ਇਹ ਜਿਹੜੀ ਹੈ ਖੇਤੀਬਾੜੀ ਵਿਭਾਗ ਨਾਲ ਅਟੈਚ ਹੈਗੀ ਹੈ ਇਹ ਗੱਲ, ਤੇ ਸਾਡਾ ਮੁਲਾਜ਼ਮਾਂ ਦਾ ਵਿੱਚ ਤਾਂ ਕੋਈ ਰੋਲ ਹੀ ਹੈ ਨਹੀਂ।
ਠੀਕ ਹੈ।
ਹਾਂ, ਸਪਲਾਈ ਅਸੀਂ ਬਹਾਲ ਕਰਦੇ ਹਾਂ, ਉਹਦੇ ਵਿੱਚ ਹੀ ਬਹੁਤ ਤਕੜਾ ਬੋਝ ਹੈਗਾ ਸਾਡੇ ਤੇ। ਸੋ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ ਤੇ ਚੌਵੀ ਤਰੀਕ ਨੂੰ ਅੱਜ ਅਸੀਂ ਧਰਨਾ ਲਾਇਆ ਹੈ। ਜਦੋਂ ਤੱਕ ਇਹ ਡਿਊਟੀਆਂ ਸਾਡੀਆਂ ਪਰਾਲੀ ਸਾੜਨ ਤੋਂ ਕੱਟੀਆਂ ਨਾ ਜਾਣਗੀਆਂ, ਉਦੋਂ ਤੱਕ ਅਸੀਂ ਇਸ ਸੰਘਰਸ਼
ਕਿੰਨੇ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੈ Fazilka ਦੇ? ਹੈਗਾ ਜੀ?
ਬਿਆਲੀ। ਬਿਆਲੀ ਦੇ ਕਰੀਬ ਨੇ।
ਬਿਆਲੀ ਮੁਲਾਜ਼ਮਾਂ ਦੀ।
ਹਾਂ, ਪਿਛਲੀ ਵਾਰੀ ਵੀ ਇੰਨੀ ਸੀ।
ਕੀ ਦਿੱਕਤ ਆਂਦੀ ਉਦੋਂ?
ਉਸ ਵਕਤ ਵੇਖੋ ਜੀ, ਮੁਲਾਜ਼ਮਾਂ ਤੇ ਵੈਸੇ ਹੀ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਹੁੰਦਾ ਹੈ।
ਠੀਕ ਹੈ।
ਇਧਰੋਂ ਫੀਡਰ ਫਾਲਟ ਹੁੰਦੇ ਆ, ਉੱਥੇ ਵੀ ਡਿਊਟੀ ਕਰਨੀ ਹੈ, ਸਪਲਾਈ ਵੀ ਚੌਵੀ ਘੰਟੇ ਦੇਣੀ ਹੈ ਅਸੀਂ।
ਹਾਂਜੀ। ਹਾਂਜੀ।
ਤੇ ਉਸ ਤੋਂ ਬਾਅਦ ਇੱਕ ਹੋਰ ਬੋਝ ਪਾਇਆ ਗਿਆ ਵੀ ਹੁਣ ਤੁਸੀਂ ਦੱਸੋ ਵੀ ਕਿਵੇਂ ਬੰਦਾ ਦੋ ਦੋ ਡਿਊਟੀਆਂ ਕਿਵੇਂ ਕਰ ਲਏਗਾ?
ਠੀਕ ਹੈ। ਕੋਈ ਸਿਕਿਉਰਿਟੀ ਦਾ ਇਸ਼ੂ ਵੀ ਹੁੰਦਾ ਉੱਥੇ?
ਨਾ ਜੀ ਨਾ, ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਨਹੀਂ। ਇੱਥੇ ਤਾਂ ਆਮ ਐਕਸੀਡੈਂਟਾਂ ਦਾ ਕਾਰਨ ਹੀ ਇਹੋ ਹੈ ਵੀ ਬੋਝ ਪਾਇਆ ਜਾ ਰਿਹਾ ਹੈ, ਡਿਊਟੀਆਂ ਕਰੋ, ਫੀਡਰ ਚਲਾਓ, ਹੋਰ ਕੰਮ ਅਸੀਂ ਕਿਹਾ ਉਹ ਵੀ ਕਰੋ, ਪਰ ਸਿਕਿਉਰਿਟੀ ਕਿਤੇ ਵੀ ਨਹੀਂ ਹੈ।
ਠੀਕ ਹੈ।
ਠੀਕ ਹੈ, ਤੇ ਜਾਨ ਮਾਲ ਦੀ ਇਹਨਾਂ ਦੀ ਕੋਈ ਗਰੰਟੀ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ।
ਠੀਕ ਹੈ ਜੀ।
ਮਲਕੀਤ ਸਿੰਘ।
ਹਾਂਜੀ ਮਲਕੀਤ ਸਿੰਘ ਜੀ, ਜਿਵੇਂ ਕਿ ਇਹਨਾਂ ਨੇ ਦੱਸਿਆ ਹੈ ਵੀ ਡਿਊਟੀਆਂ ਚਾਲੀ ਬੰਦਿਆਂ ਦੀ ਲੱਗੀ ਹੈਗੀ ਹੈ, ਤੇ ਅੱਜ ਜਿਹੜਾ ਪ੍ਰਦਰਸ਼ਨ ਕੀਤਾ ਹੈਗਾ ਉਹਦੇ 'ਚ ਕੋਈ ਆਸ਼ਵਾਸਨ ਮਿਲਿਆ ਜੀ ਕੱਟ ਦਿਆਂਗੇ ਜਾਂ ਕੋਈ ਗੱਲਬਾਤ ਹੋਈ ਹੈ ਅਫਸਰਸ਼ਾਹੀ ਨਾਲ?
ਹਾਂਜੀ। ਉਹਦੇ ਵਿੱਚ ਇਸ ਤਰ੍ਹਾਂ ਜੀ, ਅੱਜ ਐਕਸੀਅਨ ਸਾਹਿਬ ਤਾਂ ਨਹੀਂ ਸੀ ਦਫ਼ਤਰ 'ਚ, ਤੇ ਸਾਨੂੰ ਦਫ਼ਤਰ ਸਟਾਫ ਦੇ ਵੱਲੋਂ ਸੁਪਰਡੈਂਟ ਸਾਹਿਬ ਮੈਡਮ ਨੇ ਆ ਕੇ ਇਸ ਗੱਲ ਦਾ ਆਸ਼ਵਾਸਨ ਦਵਾਇਆ ਸੀ, ਪਰ ਕੋਈ ਲਿਖਤੀ ਰੂਪ ਦੇ ਵਿੱਚ ਸਾਨੂੰ ਕੋਈ ਜਿਹੜੀ ਹੈ ਮੀਟਿੰਗ ਜਾਂ ਕੋਈ ਗੱਲਬਾਤ ਦਾ ਨਹੀਂ ਸੱਦਾ ਮਿਲਿਆ।
ਅੱਛਾ ਜੀ। ਹਾਂਜੀ। ਜੀ।
ਔਰ ਅਸੀਂ ਦਸ ਤਰੀਕ ਦਾ ਜਿਹੜਾ ਅਸੀਂ ਨੋਟਿਸ ਦਿੱਤਾ ਸੀ, ਉਹਦੇ ਵਿੱਚ ਵੀ ਅਸੀਂ ਚੌਵੀ ਤਰੀਕ ਦਾ ਇਹ ਧਰਨੇ ਦਾ ਐਲਾਨ ਕੀਤਾ ਸੀ, ਪਰ ਅਜੇ ਤੱਕ ਕੋਈ ਐਕਸੀਅਨ ਸਾਹਿਬ ਵੱਲੋਂ ਇਸ ਨੂੰ ਗੰਭੀਰਤਾ ਨਾਲ ਨਹੀਂ ਲਿਆ ਗਿਆ, ਨਾ ਹੀ ਉਹਨਾਂ ਨੇ ਕੋਈ ਸਾਨੂੰ ਮੀਟਿੰਗ ਦਿੱਤੀ ਹੈ, ਨਾ ਹੀ ਕੋਈ।
ਜੀ। ਜਿਹੜੇ ਚਾਲੀ ਬੰਦਿਆਂ ਦੀ ਡਿਊਟੀ ਲੱਗੀ ਹੈ ਮੁਲਾਜ਼ਮਾਂ ਦੀ, ਉਹ ਕੱਟਣ ਦਾ ਕੋਈ ਅ, ਸੰਕੇਤ ਮਿਲਿਆ ਹੈਗਾ?
ਨਹੀਂ ਜੀ, ਅਜੇ ਤੱਕ ਕੋਈ ਨਹੀਂ, ਕਿਉਂਕਿ ਦਫ਼ਤਰ ਵੱਲੋਂ ਹੀ ਇਹ ਭੇਜੀਆਂ ਗਈਆਂ ਲਿਸਟਾਂ ਜਿਹੜੀਆਂ, ਤੇ ਅਜੇ ਤੱਕ ਨਹੀਂ ਕੋਈ ਇਸ ਬਾਰੇ।
ਕੋਈ ਸੰਕੇਤ ਨਹੀਂ ਮਿਲਿਆ। ਜੀ। ਇਹ ਜਿਹੜਾ ਜਿਵੇਂ ਇਹਨਾਂ ਨੇ ਦੱਸਿਆ ਖੇਤੀਬਾੜੀ ਮਹਿਕਮੇ ਨਾਲ ਸੰਬੰਧਿਤ ਹੈਗਾ, ਜਿਹੜੇ P S P C L ਦੇ ਮੁਲਾਜ਼ਮ ਹੈਗੇ ਨੇ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਫੀਲਡ 'ਚ ਇਹ ਡਿਊਟੀ ਕਰਦਿਆਂ?
ਹਾਂਜੀ ਹਾਂ, ਇਹਦੇ 'ਚ ਬਹੁਤ ਵੱਡੀ ਦਿੱਕਤ ਆਉਂਦੀ ਹੈ ਜੀ, ਕਿਉਂਕਿ ਐ ਜਿਹੜੇ ਬਿਜਲੀ ਮੁਲਾਜ਼ਮ ਨੇ ਤੇ ਜ਼ਿਮੀਂਦਾਰ ਨੇ, ਖਪਤਕਾਰ ਨੇ, ਸਾਡਾ ਉਹਨਾਂ ਦੇ ਨਾਲ ਬਿਲਕੁਲ ਜਿਹੜਾ ਨੌ ਮਾਸ ਦਾ ਰਿਸ਼ਤਾ ਹੈ।
ਕਿਸ ਤਰ੍ਹਾਂ ਦੀ? ਹਾਂਜੀ ਹਾਂਜੀ। ਜੀ।
ਠੀਕ ਹੈ ਜੀ, ਅਸੀਂ ਉੱਥੇ ਹੀ ਉਹਨਾਂ ਏਰੀਆ ਦੇ ਵਿੱਚ ਡਿਊਟੀ ਕਰਦੇ ਹਾਂ ਔਰ ਇਹ ਜਿਹੜੀ ਪਰਾਲੀ ਸਾੜਨ ਦੇ ਵ- ਤੋਂ ਰੋਕਣ ਵਾਸਤੇ ਜਿਹੜੀ ਡਿਊਟੀਆਂ ਲਗਾਈਆਂ ਜਾਂਦੀਆਂ, ਮੰਨ ਲਓ ਸਾਡਾ ਕੋਈ ਮੁਲਾਜ਼ਮ ਉਹਦੀ ਸ਼ਿਕਾਇਤ ਕਰਦਾ ਕਿ ਇਸ ਜ਼ਿਮੀਂਦਾਰ ਨੇ ਅ, ਉਹ ਪਰਾਲੀ ਸਾੜੀ ਹੈ, ਉਹਦੀ ਸ਼ਿਕਾਇਤ ਕਰੇਗਾ ਔਰ ਉਹਦੇ ਵਿੱਚ ਪਤਾ ਲੱਗ ਜਾਂਦਾ ਕਿਉਂਕਿ ਉਹ ਮੁਲਾਜ਼ਮ ਜਿਹੜਾ ਉੱਥੇ ਡਿਊਟੀ ਕਰ ਰਿਹਾ, ਤੇ ਇਹਦੇ ਨਾਲ ਜਿਹੜਾ ਖਪਤਕਾਰਾਂ ਦੇ ਨਾਲ ਸਾਡਾ ਜਿਹੜਾ ਉਹ ਟਕਰਾਅ ਵੱਧਦਾ ਹੈ।
ਜੀ। ਹਾਂਜੀ।
ਅਸੀਂ ਉੱਥੇ ਡਿਊਟੀਆਂ ਕਰਨੀਆਂ ਹੁੰਦੀਆਂ।
ਕੋਈ ਸਿਕਿਉਰਿਟੀ ਮਿਲਦੀ ਹੈ ਜੇ ਤੁਸੀਂ ਮਤਲਬ ਉਸ ਜਗ੍ਹਾ ਤੇ ਜਾਂਦੇ ਹੋ ਜਿੱਥੇ ਅ, ਪਲ- ਪਰਾਲੀ ਸਾੜੀ ਜਾ ਰਹੀ ਹੋਵੇ?
ਨਹੀਂ, ਕੋਈ ਸਿਕਿਉਰਿਟੀ ਨਹੀਂ ਹੁੰਦੀ ਜੀ, ਉੱਥੇ ਜਾ ਕੇ ਸਿਰਫ ਰਿਪੋਰਟ ਕਰਨੀ ਹੁੰਦੀ ਹੈ ਜੀ ਸਾਡੇ ਮੁਲਾਜ਼ਮਾਂ ਨੇ।
ਤੁਹਾਡੇ ਨਾਲ ਕੋਈ ਸਿਕਿਉਰਿਟੀ ਨਹੀਂ ਹੁੰਦੀ? ਜੀ।
ਹਾਂ,
ਅਗਲਾ ਕੋਈ ਐਕਸ਼ਨ ਹੈਗਾ ਜੇ ਨਹੀਂ ਕੱਟੀਆਂ ਜਾਂਦੀ ਤਾਂ?
ਅਗਲਾ ਐਕਸ਼ਨ ਹੈ ਜੀ, ਅਸੀਂ ਤਾਂ ਜਿਹੜੇ ਸੰਘਰਸ਼ ਦੇ ਰਾਹ ਪਏ ਹਾਂ, ਹੁਣ ਸ਼ੁਰੂ ਕੀਤਾ ਹੈ।
ਹਾਂਜੀ।
ਜੇਕਰ ਸਾਨੂੰ ਕੋਈ, ਕਿਉਂਕਿ ਸਾਡੀ ਇੱਕੋ ਹੀ ਮੰਗ ਹੈ ਕਿ ਸਾਡੇ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ ਉਹ ਕਟਵਾਈਆਂ ਜਾਣ।
ਉਹ ਕਟਵਾਈ।
ਤੇ ਇੱਥੋਂ ਐਕਸੀਅਨ ਸਾਹਿਬ ਨੇ ਇਹ ਜਿਹੜੀਆਂ ਆਪਣੀ ਭੇਜੀ ਹੈ ਲਿਸਟਾਂ ਭੇਜੀਆਂ ਨੇ, ਔਰ ਸਾਡੀ ਇਹੀ ਮੰਗ ਹੈ ਇੱਕੋ ਇੱਕ ਕਿ ਇਹ ਜਿਹੜੀਆਂ ਡਿਊਟੀਆਂ ਕਟਵਾਈਆਂ ਜਾਣ।
ਹਾਂਜੀ।
ਜੇਕਰ ਨਾ ਕਟਵਾਈਆਂ ਜਾਣਗੀਆਂ ਤਾਂ ਇਹ ਜਿਹੜਾ ਸੰਘਰਸ਼ ਹੈ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਅਸੀਂ ਉਹਨੂੰ ਜਾਰੀ ਰੱਖਾਂਗੇ।